ਕਿ ਅੱਜ ਨਗਰ ਨਿਗਮ ਵਿਖੇ ਮੇਅਰ ਅ, ਦੀ ਜਿਹੜੀ ਹੈਗੀ ਆ ਚੋਣ ਹੋਣ ਜਾ ਰਹੀ ਹੈਗੀ ਆ, ਸੋ ਅ, ਡਾਕਟਰ
ਡਾਕਟਰ ਬਲਬੀਰ ਸਿੰਘ।
ਮੈਨੂੰ ਕੋਈ ਪ੍ਰੋਬਲਮ ਨਹੀਂ,
ਬਾਅਦ।
ਠੀਕ ਹੈ ਆਈਡੀਆ ਰੋਲ। ਸਰ, ਅੱਜ ਮੇਅਰ ਦੀ ਚੋਣ ਕਰੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਲਾਅ ਐਂਡ ਆਰਡਰ
ਅੱਜ ਜਿਹੜੇ ਨਵੇਂ ਚੁਣੇ ਐਮਸੀ ਨੇ, ਉਹਨਾਂ ਦੀ ਸਹੁੰ ਚੁੱਕ ਸਮਾਰੋਹ ਹੈ ਤੇ ਨਾਲ ਮੇਅਰਸ ਦੀ ਇਲੈਕਸ਼ਨ ਹੈ। ਤੋਂ ਇਹਦੇ ਵਿੱਚ ਅਸੀਂ ਜਿਹੜੀ ਡਿਪਲੋਇਮੈਂਟ ਕੀਤੀ ਹੈ, ਐਸਪੀ ਸਿਟੀ ਵੱਲੋਂ ਹੈਡਡ ਹੈ ਤੇ ਓਵਰਆਲ ਇੰਚਾਰਜ ਮੈਂ ਹਾਂ। ਨਾਲ ਦੋ ਡੀਐਸਪੀਜ਼ ਨੇ ਤੇ ਜਿਹੜੇ ਸਿਟੀ ਦੇ ਐਸਐਚਓਜ਼ ਨੇ, ਉਹ ਸਾਰੇ ਇੱਥੇ ਡਿਪਲੋਇਡ ਨੇ ਐਂਡ ਵੀਲ ਇਨਸ਼ੋਰ ਕਿ ਜਿਹੜਾ ਲਾਅ ਐਂਡ ਆਰਡਰ ਉਹ ਮੇਨਟੇਨ ਰਵੇ ਤੇ ਕਿਸੇ ਵੀ ਤਰ੍ਹਾਂ ਦੀ ਇੱਥੇ ਕੋਈ ਇਸ਼ੂ ਨਾ ਕ੍ਰੀਏਟ ਹੋਵੇ ਤੇ ਜਿਹੜਾ ਕਿ ਇਹ ਪ੍ਰੋਸੈਸ ਹੈ ਮੇਅਰ ਚੁਣਨ ਦਾ ਤੇ ਸਹੁੰ ਚੁੱਕ ਸਮਾਰੋਹ ਦਾ, ਇਹ ਨੇਪਰੇ ਚੜ੍ਹ ਸਕੇ ਸ਼ਾਂਤੀ ਨਾਲ।
ਸਰ, ਜਿਸ ਤਰ੍ਹਾਂ ਕਿ ਮੇਅਰ ਚੁਣਿਆ ਜਾਂਦਾ, ਉਸ ਤੋਂ ਬਾਅਦ ਕਿ ਅ, ਕਾਫੀ ਅ, ਲੋਕ ਇਕੱਠੇ ਹੋ ਸਕਦੇ, ਉਹਨਾਂ ਵਾਸਤੇ ਅਰੇਂਜਮੈਂਟ ਕਰ ਰੱਖੇ?
ਹਾਂਜੀ, ਉਹਨਾਂ ਵਾਸਤੇ ਸਾਡੀ ਗੇਟ ਤੋਂ ਬਾਹਰ ਵੀ ਡਿਪਲੋਇਮੈਂਟ ਹੈ। ਗੇਟ ਦੇ ਅੰਦਰ ਜਿਹੜੀ ਡਿਪਲੋਇਮੈਂਟ ਹੈ, ਉਹ ਸਾਰੇ ਪ੍ਰੋਸੈਸ ਵਾਸਤੇ। ਜਿਹੜਾ ਬਾਹਰਲੀ ਡਿਪਲੋਇਮੈਂਟ ਹੈ, ਉਹ ਬੇਸਿਕਲੀ ਇਹਦੇ ਵਾਸਤੇ ਹੈ ਕਿ ਕੋਈ ਬਾਹਰ ਅਨਨੈਸੈਸਰੀ ਇਕੱਠ ਨਾ ਹੋਵੇ, ਕੋਈ ਇਹੋ ਜਿਹਾ ਇਸ਼ੂ ਨਾ ਕ੍ਰੀਏਟ ਹੋਵੇ।
ਠੀਕ ਹੈ।